ਹਲਕਾ ਸਮਰਾਲਾ ਦੇ ਬਲਾਕ ਮਾਛੀਵਾੜਾ ਸਾਇਬ ਨੇੜਲੇ ਪਿੰਡ ਚੱਕ ਲੋਹਟ ਵਿਖੇ ਨੌਜਵਾਨ ਜਸਪ੍ਰੀਤ ਸਿੰਘ ਨੂੰ ਗੋਰੀਆ ਮਾਰ ਕੇ ਜ਼ਖਮੀ ਕਰਨ ਵਾਲੇ ਸੁਪਾਰੀ ਕਿਲਰ ਸ਼ੂਟਰ ਸਲੀਮ ਦਾ ਮਾਛੀਵਾੜਾ ਪੁਲਿਸ ਨਾਲ ਦੇਰ ਰਾਤ ਕਰੀਬ 10:30 ਵਜੇ ਐਨਕਾਊਂਟਰ ਹੋ ਗਿਆ ਜਿਸ ਵਿੱਚ ਉਹ ਜ਼ਖਮੀ ਹੋ ਗਿਆ ਐਸਪੀਡੀ ਪਵਨਜੀਤ ਸਿੰਘ ਨੇ ਕੀ ਦੱਸਿਆ ਤੁਸੀਂ ਵੀ ਸੁਣੋ ਇਹ ਨਹੀਂ 29 ਸਤ ਨੂੰ ਚੱਕ ਲੋਟਾ ਪਿੰਡ ਦੇ ਵਿੱਚ ਮਾਰਨਿੰਗ ਟਾਈਮ ਤੇ ਕੋਈ 8:30 9:00 10:00 ਵਜੇ ਫਾਇਰਿੰਗ ਹੋਈ ਸੀ ਜਿਹਦੇ ਵਿੱਚ ਜਸਪ੍ਰੀਤ ਦੇ ਗੋਲੀਆਂ ਗਾਲੀਆਂ ਮਾਰ ਕੇ ਬੰਦੇ ਅਨਨੋਨ ਬੰਦੇ ਸੀ ਉਸ ਵੇਲੇ ਜੀ ਉਹ ਗੋਲੀਆਂ ਮਾਰ ਕੇ ਭੱਜ ਗਏ ਉਹ ਅਸੀਂ 138 ਨੰਬਰ ਮਕਦਮਾ ਦਰਜ ਕਰਕੇ ਉਹਦੇ ਵਿੱਚ ਕੁਝ ਮੁਰਜ਼ਮ ਅਸੀਂ ਅਰੈਸਟ ਕੀਤੇ ਐ ਅੱਜ ਸਲੀਮਨਾ ਦੇ ਮੁਰਜ਼ਮ ਜਿਹੜਾ ਕਿ ਜਿਹਦਾ ਇੱਕ 27 ਐਵੀਡੈਂਸ ਐ ਫਰਦਰਿੰਗ ਸਾਫ ਹੁੰਦਾ ਸਾਡਾ ਉਦੇ ਚ ਉਹਨੇ ਜੋ ਇਨਕਸਾਫ ਕੀਤਾ ਸੀਗਾ ਉਸ ਪਿਸਟਲ ਦੀ ਰਿਕਵਰੀ ਕਰਨ ਵਾਸਤੇ ਇਨਸਪੈਕਟਰ ਸਾਹਿਬ ਉਹ ਅਫਸਰ ਥਾਣਾ ਮਾਚੀਵਾੜਾ ਸਾਹਿਬ ਜਦੋਂ ਉਹਨੂੰ ਲੈ ਕੇ ਆਏ ਆ ਪਿਛਲੇ ਪਾਸੇ ਤੁਸੀਂ ਦੇਖੋ ਜਿੱਥੇ ਉਹਨੇ ਛੁਪਾ ਕੇ ਲਪੋ ਕੇ ਰੱਖਿਆ ਸੀ ਜਦੋਂ ਉਹਨੇ ਆਪਣੇ ਹੱਥਾਂ ਦੇ ਨਾਲ ਰਿਕਵਰੀ ਕਰਵਾ ਕੇ ਉਹ ਪਿਸਟਲ ਤੋਂ ਬਾਅਦ ਵਾਪਸ ਜਾਣ ਲੱਗੇ ਤਾਂ ਉਹਨੇ ਇਨਸਪੈਕਟਰ ਸਾਹਿਬ ਦੇ ਨਾਲ ਸਕਫਲਿੰਗ ਕਰ ਮਤਲਬ ਆਪਣੇ ਇਹਨਾਂ ਦਾ ਪਿਸਟਲ ਖੋ ਕੇ ਭੱਜਣ ਦੀ ਕੋਸ਼ਿਸ਼ ਕੀਤੀ ਇਸ ਪੱਖ ਤੋਂ ਜੀ ਉਹਦੇ ਵਿੱਚ ਇਮੀਡੀਏਟ ਆਪਣਾ ਵਿਚਾਰ ਦੇ ਪੱਖ ਦੇ ਵਿੱਚ ਤੇ ਪਲੱਸ ਕਿ ਉਹ ਭਜ ਨਾ ਜਾਵੇ ਤੇ ਇਹਨਾਂ ਫਾਇਰ ਹੋਇਆ ਜਿਹੜਾ ਉਹਦੇ ਲੱਤ ਦੇ ਵਿੱਚ ਲੱਗਿਆ ਤੇ ਬਾਕੀ ਫਿਰ ਉਹਨੂੰ ਇਮੀਡੀਏਟ ਨਾਲ ਸਾਡੇ ਸੀਆਈ ਇੰਸਪੈਕਟਰਸ ਆਫ ਸੀਆਈ ਸੀਆਈ ਇੰਸਪੈਕਟਰ ਸਾਹਿਬਾਨ ਵੀ ਸੀਗੀ ਪਾਰਟੀ ਤੇ ਇਮੀਡੀਏਟ ਉਹ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ ਦੇ ਵਿੱਚ ਤੇ ਜਿੱਥੇ ਹੁਣ ਐਮਰਜੈਂਸੀ ਹੁਣੀ ਉਹਨੇ ਜਦੋਂ ਫਰਦਿੰਗ ਸ਼ਾਫ ਸਾਮੀ ਕੀਤਾ ਤੇ ਫਿਰ ਉਹਦੇ ਮੁਤਾਬਕ ਰਿਕਵਰੀ ਕਰਾਣੀ ਬਹੁਤ ਜ਼ਰੂਰੀ ਸੀ ਇਹਦੇ ਤੇ ਅਸੀਂ ਉਹ ਮੌਕਾ ਦੇਖਣ ਵਾਸਤੇ ਜਦੋਂ ਉਹਦੇ ਦੀ ਕੰਟਰੋਲ ਰੂਮ ਸਾਨੂੰ ਪਤਾ ਲੱਗ ਗਿਆ ਉਹਦੀ ਪਛਾਣ ਸਲੀਮ ਬੱਜੂ ਯਾਬਾਸੀ ਕਿੱਥੋਂ ਸਲੀਮ ਸਲੀਮ ਹੈ ਜੀ ਉਹਦਾ ਪਿੰਡ ਹੈਗਾ ਰੁੜਕਾ ਜੀ ਉਹਦੇ ਨਾਲ ਦੇ ਸਾਥੀ ਗੁਸਤਾਨ ਫੜ ਲਈ ਜੀ ਨਾਲ ਦੇ ਸਾਥੀ ਰੁੜਕੀ ਹਾਂਜੀ ਅਸੀਂ ਉਹਦੇ ਵਿੱਚ ਜੀ ਕੁੱਲ ਤਿੰਨ ਚਾਰ ਅਸੀਂ ਮੁਰਜ਼ੇਮ ਅਸੀਂ ਅਰੈਸਟ ਕਰ ਲਏ ਆ ਦੋ ਤਿੰਨ ਰਹਿੰਦੇ ਨੇ ਜਿਹੜੇ ਭੱਜੇ ਹੋਏ ਉਹ ਵੀ ਫੜ ਲਾਂਗੇ ਉਹਨਾਂ ਦਾ ਮੋਟਿਵ ਕੀ ਸੀ ਉਹ ਲੜਕੇ ਨੂੰ ਮਾਰਨ ਦੇ ਚੱਕਰ ਉਹ ਤੇਤਾ ਜੀ ਉਹਦਾ ਅਜੇ ਪੂਰਾ ਕਲੀਅਰ ਕਰਨ ਵਾਲਾ ਹੈ ਉਹਦੇ ਵਿੱਚ ਇੱਕ ਅਮਰੀਕਾ ਜੂਏ ਸਿੱਦਾ ਇੱਕ ਉਹ ਕਹਾਣੀ ਜੋੜਦੀ ਹੈ ਅਜੇ ਉਹਦੀ ਪੂਰੀ ਬੈਕਗ੍ਰਾਉਂਡ ਚੈੱਕ ਕਰਾਂਗੇ ਕੋਈ ਫੈਮਿਲੀ ਦੇ ਵਿੱਚ ਕਿਸ ਨਾ ਕਿਸੇ ਤਰੀਕੇ ਦੇ ਕੋਈ ਜਿਵੇਂ ਨਾ ਬੰਦੇ ਦੇ ਦਿਮਾਗ ਦੇ ਵਿੱਚ ਕੋਈ ਪਿਕਚਰ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਹੋਣਾ ਦੀ ਜੀ ਉਹਦੇ ਹਮ ਤੱਕ ਸਟੋਰੀ ਦੀ ਉਹਦੀ ਬੈਕਗ੍ਰਾਉਂਡ ਉੱਥੇ ਜੋੜਦੇ ਇਹ ਸੁਪਾਰੀ ਕਿਲਿੰਗ ਮਾਮਲਾ ਸੀ ਜੀ ਇਹ ਸੁਪਾਰੀ ਕਿਲਿੰਗ ਮਾਮਲਾ ਕਹਿ ਸਕਦੇ ਜੀ ਯੈਸ ਇਹਦੇ ਚ ਸੁਪਾਰੀ ਕਿਲਿੰਗ ਹੀ ਆ ਜਿਹਨੇ ਉੱਥੇ ਬੈਠੇ ਨੇ ਕਿਵੇਂ ਉਹਨਾਂ ਨੂੰ ਭੇਜਿਆ ਹੈਗਾ ਉਹ ਸਾਰੀ ਸਟੋਰੀ ਜਿਹੜੀ ਹੈ ਜੇ ਕਲੀਅਰ ਹੋ ਰਹੀ ਆ ਹੌਲੀ ਹੌਲੀ ਤਕਰੀਬਨ ਆਲਮੋਸਟ 80 85% ਅਸੀਂ ਸਟੋਰੀ ਕਲੀਅਰ ਹੋ ਗਈ। ਇੱਥੋਂ ਕੀ ਕੀ ਬਰਾਮਦ ਹੋਈ ਜੋ ਤੋਂ ਜਿਹੜੀ ਇੱਥੋਂ ਇੱਥੋਂ ਜੀ ਅੱਜ ਇੱਥੇ ਅਸੀਂ 34 ਦਾ ਇੱਕ ਪਿਸਟਲ ਜਿਹੜਾ ਹੈ ਰੋਣੇ ਫਰਦਿੰਗ ਸ਼ਾਮ ਤੱਕ ਆਪਣਾ ਬਰਾਮਦ ਕਰਵਾਇਆ ਪਲੱਸ 5 ਕਾਰਟਿਜ ਤੇ ਇੱਕ ਮੈਗਜ਼ੀਨ। ਪਰ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਨਾ ਤੇ ਕੋਈ ਹੋਈ ਤਫ਼ਹੀਜ ਜਿਹੜੇ ਪਹਿਲਾਂ ਅਰੈਸਟ ਕੀਤੇ। ਇਹ ਅਜੇ ਪਰਤਾਰ ਕਾਰਡ ਕਰ ਰਹੇ ਆ ਕੁਝ ਬੰਦਿਆਂ ਦੇ ਖਿਲਾਫ ਤਾਂ ਪਤਾ ਲੱਗ ਗਿਆ ਸਾਨੂੰ ਹੈਗੇ ਨੇ ਮੁਕਦਮੇ। ਇਹ ਪਹਿਲਾਂ ਵੀ ਇਹ ਕੰਮ ਕਰਦੇ ਸੀ ਜਾਂ ਕਿਸ ਤਰ੍ਹਾਂ ਨਹੀਂ ਮਤਲਬ ਕੰਮ ਤਾਂ ਇਸ ਤਰ੍ਹਾਂ ਦਾ ਹੀ ਆ ਇਹਨਾਂ ਦਾ ਜਿਵੇਂ ਪਹਿਲਾਂ ਵੀ ਇੱਕ ਦੋ ਬੰਦੇ ਕ੍ਰਿਮੀਨਲ ਮੁਕਦਮੇ ਦੇ ਦਰਜਾ ਉਹਨਾਂ ਦੇ ਖਿਲਾਫ ਤੇ ਇੱਥੇ ਕਿਦੋਂ ਉਹਨੇ છુપਾਇ ਸੀ ਰਵਾਡਰ ਇੱਥੇ છਪਾਉਂਦਾ ਕੀ ਮਟਰ ਸੀ ਜੀ ਜਿਸ ਦਿਨ ਉਹਨਾਂ ਨੇ ਫਾਇਰਿੰਗ ਕੀਤੀ ਫਾਇਰਿੰਗ ਤੋਂ ਬਾਅਦ ਜਾਂਦੇ ਹੋਏ ਇੱਥੇ ਜੰਗਲ ਦੇ ਵਿੱਚ છਪਾ ਕੇ ਗਏ ਨੇ ਜੀ ਉਹ ਠੀਕ ਹੈ ਹਾਂਜੀ ਠੀਕ